ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਸਾ ਮਹੱਲਾ ਚੌਥਾ। ਗੁਰਮੁਖ ਢੂੰਡ ਢੁੰਡੇਂਦਿਆਂ ਹਰ ਸੱਜਣ ਲਧਾ ਰਾਮ ਰਾਜੇ।
ਕੰਚਨ ਕਾਇਆ ਕੋਟ ਘੜ ਵਿੱਚ
ਹਰ ਹਰ ਸਿਧਾ, ਹਰ ਹਰ ਮੇਰਾ ਰਤਨ ਹੈ।
ਹਰ ਮੇਰਾ
ਮੇਰਾ ਮਨ ਤਨ ਲੁਧਾ,
ਗੁਰ ਭਾਗ ਵੱਡੇ ਹਰ ਪਾਇਆ।
ਨਾਨਕ ਰਸ ਲੁਧਾ,
ਗੁਰ ਭਾਗ ਵੱਡੇ ਹਰ ਪਾਇਆ। ਸਲੋਕ ਮਹਲਾ ਪਹਿਲਾ। ਘੜੀਆਂ ਸਭੇ ਗੋਪੀਆਂ ਪਹਿਰ ਗਗਨ ਗੋਪਾਲ। ਗਹਿਣੇ ਪਾਪ ਪਾਣੀ ਬੈਸੰਤਰ, ਚੰਦ ਸੂਰਜ ਅਵਤਾਰ। ਸਗਲੀ ਧਰਤੀ ਬਾਦਲ ਬਰਤਨ ਸਭ ਜੰਜਾਲ। ਨਾਨਕ ਮੂਸੇ ਗਿਆਨ ਵਿਹੂਣੇ ਖਾਏ ਗਿਆ ਚਮਕਾਲ। ਮਹਲਾ ਪਹਿਲਾ।
ਵਾਇ ਚੇਤੇ ਨਚਨ ਗੁਰ ਪੈਰ ਹਲਾਇ ਪੇਨ ਸਿਰ ਉਡ ਡਰਾਵੈ ਝਾਟੈ ਪਾਇ। ਵੇਖੈ ਲੋਕ ਹਸੈ ਘਰ ਜਾਏ ਰੋਟੀਆਂ ਕਾਲ ਕੂੜੈ ਤਾਲ ਆਪ ਪਛਾੜੈ ਧਰਤੀ ਨਾਲ। ਗਾਵਨ ਗੋਪੀਆਂ ਗਾਵਨ ਕਾਨ ਗਾਵਨ ਸੀਤਾ ਰਾਜੇ ਰਾਮ। ਨਿਰਭਉ ਨਿਰੰਕਾਰ ਸਤਨਾਮ ਜਾ ਕਾ ਕੀਆ ਸਗਲ ਜਹਾਨ। ਸੇਵਕ ਸੇਵੈ ਕਰਮ ਚੜਾਉ, ਭਿੰਨੀ ਰੈਣ ਜਨਾ ਮਨ ਚਾਉ। ਸਿੱਖੀ ਸਿੱਖਿਆ ਵਿਚਾਰ, ਨਦਰੀ ਕਰਮ ਵਾਏ ਪਾਰ। ਕੋਲੂ ਚਰਖਾ ਚੱਕੀ ਚੱਕ ਥਲ ਬਦਲੇ ਬਹੁਤ ਨੰਦ। ਲਾਟੂ ਮਧਾਣੀ ਅਨਗਾਰ, ਪੰਖੀ ਭੌਂਦੀਆਂ ਲੈਣ ਸਾਰ। ਸੂਏ ਚਾਟ ਪਵਾਈਐ ਜੰਤ, ਨਾਨਕ ਭੌਂਦਿਆ ਕੰਤ। ਨਾਨਕ ਬੰਦਰ ਮਨ ਪਵਾਏ ਸੋਇ ਪੈ ਕਿਰਤ ਨਚੈ ਸਭ ਕੋਈ।
ਨੱਚ ਨੱਚ ਹੱਸੈ ਚਲ ਹੈ ਸਿਰ, ਉਠ ਨ ਜਾਈ ਸਿਧ ਨ ਹੋਏ। ਨੱਚਣ ਕੁਦਨ ਮਨ ਕਾ ਚਾਉ, ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਪੌੜੀ ਨਾ ਉਤਰਨ ਪਾਇ।
ਨਾਇ
ਨਾਇ ਲਈਐ ਨਰਕ ਨ ਜਾਈਐ,
ਜੀਉ ਪਿੰਡ ਸਭ ਤਿਸ ਦਾ।
ਤੇ ਖਾਜੈ
ਆਪ ਗਵਾਈਐ, ਜੇ ਲੋੜੈ ਚੰਗਾ ਆਪਣਾ।
ਕਰ ਪੁੰਨੂ ਨੀਚ ਸਦਾਈਐ, ਜੇ ਦਰਵਾਣਾ ਪਰ ਹਰਿਆ।
ਜਗ
ਦਰਵੇਸ ਕਰੇਂਦੀ ਆਈਐ। ਕੋ ਰਹੈ ਨਾ ਭਰੀਐ ਪਾਈਐ, ਭਰੀਐ ਪਾਈਐ, ਭਰੀਐ ਪਾਈਐ।
ਪੌੜੀ ਨਾਮ ਤੇਰਾ ਨਿਰੰਕਾਰ ਹੈ, ਨਾਇ ਲਈਐ ਨਰਕ ਨ ਜਾਈਐ। ਜਿਉ ਪਿੰਡ ਸਭ ਤਿਸ ਦਾ ਤੇ ਖਾਜੈ ਆਪ ਗਵਾਈਐ। ਜੇ ਲੋੜੇ ਚੰਗਾ ਆਪਣਾ ਕਰ ਪੁਨ ਹੋਣੀ ਸਦਾਈਐ। ਜੇ ਦਰਵਾਣਾ ਪਰ ਹਰੇ ਦਰਵੇਸ਼ ਕਰੇਂਦੀ ਆਈਐ। ਕੋ ਰਹੇ ਨ ਭਰੀਐ ਪਾਈਐ, ਕੋ ਰਹੇ ਨ ਭਰੀਐ ਪਾਈਐ।
ਪੰਥ ਦਸਾਵਾ ਨਿਤ ਖੜੀ ਜੋਬਨ ਬਾਲੀ ਰਾਮ ਰਾਜੇ।
ਜੋ
ਹਰ ਹਰ ਨਾਮ ਚਿਤਾਏ ਗੁਰ
ਹਰ ਮਾਰਗ ਚਾਲੇ।
ਮੇਰਾ ਮਨ ਤਨ ਨਾਮ ਆਧਾਰ ਹੈ, ਆਮੈ
ਹਉਮੈ ਵਿਖ
ਜਨ ਨਾਨਕ ਸਤਿਗੁਰ ਵੇਦ ਹਰ ਹਰ ਮਿਲਿਆ ਮਨ ਪਾਈ ਮਨ ਪਾਈ।
ਸ਼ਲੋਕ ਮਹੱਲਾ ਪਹਿਲਾ। ਮੁਸਲਮਾਨਾਂ ਸਿਫਤ ਸਰੀਅਤ ਪੜ ਪੜ ਕਰੈ ਵਿਚਾਰ, ਬੰਦੇ ਸੇਜ ਪਵੇ ਵਿੱਚ ਬੰਦੀ ਵੇਖਣ ਕੋ ਦੀਦਾਰ। ਹਿੰਦੂ ਸਲਾਹੀ ਹਿੰਦੂ ਸਲਾਹੀ ਸਾਲਾਹਨ ਦਰਸ਼ਨ ਰੂਪ ਅਪਾਰ। ਤੀਰਥ ਨਾਮ ਅਰਜਨ ਪੂਜਾ ਗਰਭਾਸ ਬੇਕਾਰ। ਜੋਗੀ ਸੁਨ ਧਿਆਵਨ ਜਿਤੇ ਅਲਖ ਨਾਮ ਕਰਤਾਰ। ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾਇਆ ਕਾਰ। ਸਤੀਆ ਮਨ ਸੰਤੋਖ ਉਪਜੈ ਦੇਣੇ ਕੈ ਵਿਚਾਰ। ਦੇ ਦੇ ਮੰਗੇ ਸਹਿਸਾ ਗੁਣਾ ਸੋਭ ਕਰੈ ਸੰਸਾਰ। ਚੋਰ ਜਾਰਾ ਤ੍ਰਿੰਗ ਖਾਰਾ ਬਾਬੇ ਖਾਰ। ਇੱਕ ਹੁੰਦਾ ਖਾਇ ਚੱਲਿਆ ਥਾਉ ਤਿਨਾ ਪਿਕਾਈ ਕਾਰ।
ਜਲ ਥਲ ਜੀਆਂ ਕੂੜਿਆਂ ਲੋ ਆਕਾਰ ਆਕਾਰ। ਜੇ ਆਖਿਆ ਸੋ ਤੋਹਿ ਜਾਣੇ ਤਿਨਾ ਵੀ ਤੇਰੀ ਸਾਰ। ਨਾਨਕ ਭਗਤਾ ਭੁਖ ਸਲਾਹਨ ਸਚ ਨਾਮ ਆਧਾਰ। ਸਦਾ ਆਨੰਦ ਰਹਿ ਦਿਨ ਰਾਤੇ ਗੁਣਵੰਤੀਆਂ ਪਾਚਾਰ। ਮਹਲਾ ਪਹਿਲਾ।
ਮਿੱਟੀ ਮੁਸਲਮਾਨ ਕੀ ਪੈਰ ਪਈ ਕੁਮਿਆਰ, ਘਰ ਭਾਂਡੇ ਇੱਟਾਂ ਕੀਆਂ ਜਲ ਜੀ ਕਰੇ ਪੁਕਾਰ।
ਜਗ ਜਗ ਰੋਵੇ ਬਪੜੀ, ਝੜ ਝੜ ਪਵੇ ਗਿਆਰ। ਨਾਨਕ ਜਿਨ ਕਰਤੈ ਕਾਰਨ ਕੀਆ, ਸੋ ਜਾਣੈ ਕਰਤਾਰ। ਪੌੜੀ ਬਿਨ ਸਤਿਗੁਰ ਕਿਨੈ ਨ ਪਾਇਆ, ਬਿਨ ਸਤਿਗੁਰ ਕਿਨੈ ਨ ਪਾਇਆ।
ਸਤਿਗੁਰ ਕਿਨੈ ਸਤਿਗੁਰ ਵਿੱਚ ਆਪ ਰਖਿਓ,
ਸਤਿਗੁਰ ਵਿੱਚ ਆਪ ਕਰ ਪ੍ਰਗਟ ਆਪ ਸੁਣਾਇਆ। ਸਤਿਗੁਰ ਮਿਲਿਆ
ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ ਉਤਮੇ ਵਿਚਾਰ ਹੈ।
ਜਿਨ ਵਿੱਚੋਂ ਮੋਹ ਚੁਕਾਇਆ, ਉਤਮੇ ਵਿਚਾਰ ਹੈ। ਜਿਨ ਸੱਚੇ ਸਿਉ ਚਿਤ ਲਾਇਆ, ਜਗ ਜੀਵਨ ਦਾਤਾ ਪਾਇਆ।
ਜਗ ਜੀਵਨ ਦਾਤਾ ਦਾਤਾ ਪਾਇਆ, ਦਾਤਾ ਪਾਇਆ।
ਪੌੜੀ ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ। ਸਤਿਗੁਰ ਵਿੱਚ ਆਪ ਰਖਿਓ, ਕਰ ਪ੍ਰਗਟ ਆਪ ਸੁਣਾਇਆ। ਸਤਿਗੁਰ ਮਿਲਿਆ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਉਤਮੇ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ। ਜਗ ਜੀਵਨ ਦਾਤਾ ਪਾਇਆ, ਜਗ ਜੀਵਨ ਦਾਤਾ ਪਾਇਆ।
ਗੁਰਮੁਖ ਪਿਆਰੇ ਆਏ ਮਿਲ, ਮੈਂ ਫਿਰੇ ਵਿਛੁੰਨੇ ਰਾਮ ਰਾਮ। ਮੇਰਾ ਮਨ ਤਨ ਬਹੁਤ ਵੈਰਾਗਿਆ, ਹਰ ਨੈਣ ਰਸ।
ਹਰ ਨੈਣ ਰਸ ਭਿੰਨੇ,
ਮੈਂ ਹਰ ਪ੍ਰਭ ਪਿਆਰਾ ਦਸ ਗੁਰ
ਮੇਰਾ ਹਰਿ ਮਨ ਮੰਨੈ।
ਮੇਰਾ ਹਰ। ਹਉ ਮੂਰਖ ਕਾਹੈ ਲਾਈਆ,
ਕਾਹੇ ਲਾਇਆ।
ਨਾਨਕ ਮਾਰਗ ਮੈਂ।
ਸਲੋਕ ਮਹਲਾ ਪਹਿਲਾ। ਹਉ ਵਿੱਚ ਆਇਆ ਹਉ ਵਿੱਚ ਗਿਆ, ਹਉ ਵਿੱਚ ਜੰਮਿਆ ਹਉ ਵਿੱਚ ਮੋਆ। ਹਉ ਵਿੱਚ ਦਿੱਤਾ ਹਉ ਵਿੱਚ ਲਿਆ, ਹਉ ਵਿੱਚ ਖਟਿਆ ਹਉ ਵਿੱਚ ਗਿਆ। ਹਉ ਵਿੱਚ ਸਚਿਆਰ ਕੂੜਿਆਰ, ਹਉ ਵਿੱਚ ਪਾਪ ਪੁੰਨ ਵਿਚਾਰ। ਹਉ ਵਿੱਚ ਨਰਕ ਸੁਰਗ ਅਵਤਾਰ। ਹਉ ਵਿੱਚ ਹੱਸੈ, ਹਉ ਵਿੱਚ ਰੋਵੈ, ਹਉ ਵਿੱਚ ਭਰੀਐ, ਹਉ ਵਿੱਚ ਧੋਵੈ, ਹਉ ਵਿੱਚ ਜਾਤੀ ਜਿਨਸੀ ਖੋਵੈ। ਹਉ ਵਿੱਚ ਮੂਰਖ, ਹਉ ਵਿੱਚ ਸਿਆਣਾ, ਮੋਖ ਮੁਕਤ ਕੀ ਸਾਰ ਨ ਜਾਣਾ। ਹਉ ਵਿੱਚ ਮਾਇਆ, ਹਉ ਵਿੱਚ ਛਾਇਆ, ਹਉ ਮੈਂ ਕਰ ਕਰ ਜਨਮ ਦੇ ਉਪਾਇਆ। ਹਉ ਮੈਂ ਬੂਝੈ ਤਾਂ ਅੰਦਰ ਸੂਝੈ, ਗਿਆਨ ਬਿਵਨਾ ਕਥ ਕਥ ਦੂਜੈ। ਨਾਨਕ ਹੁਕਮੀ ਲਿਖੀਐ ਲੇਖ, ਜਿਹਾ ਵੇਖੈ ਤੇਹਾ ਵੇਖ। ਮਹਲਾ ਦੂਜਾ।
ਹਉਮੈ ਦਾਤ ਹੈ, ਹਉਮੈ ਕਰਮ ਕਮਾਏ, ਹਉਮੈ ਬੰਧਨਾ ਫਿਰ ਫਿਰ ਜੂਨੀ ਪਾਏ। ਹਉਮੈ ਕਿਥੋਂ ਉਪਜੈ ਕਿਤ ਸੰਜਮੈ ਜਾਏ, ਹਉਮੈ ਹੁਕਮ ਹੈ ਪਾਇਐ ਕਿਰਤ ਖੁਆਏ। ਹਉਮੈ ਦੀਰਘ ਰੋਗ ਹੈ ਦਾਰੂ ਪੀਤ ਮਾਹੇ।
ਕਿਰਪਾ ਕਰੇ ਜੇ ਆਪਣੀ, ਤਾਂ ਗੁਰ ਕਾ ਸ਼ਬਦ ਕਮਾਏ। ਨਾਨਕ ਕਹੈ ਸੁਣੋ ਜਨੋ, ਇਤ ਸੰਜਮ ਦੁਖ ਜਾਏ। ਪੌੜੀ ਸੇ ਪੀਤੀ ਸੰਤੋਖੀ, ਜਿਨੀ ਸੱਚੋ ਸੱਚ ਧਿਆਇਆ, ਉਹਨੇ ਮੰਦੇ ਪੈਰ ਨ ਰਖਿਓ। ਕਰ ਸੋ ਕਿਰਤ ਧਰਮ ਕਮਾਇਆ, ਦੁਨੀਆ ਤੋੜੇ ਬੰਧਨਾ। ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀ ਅਗਲਾ। ਨਿਤ ਦੇਵੈ ਚੜੈ ਸਵਾਇਆ। ਵਡਿਆਈ ਵੱਡਾ
ਵੱਡਾ ਪਾਇਆ, ਵੱਡਾ ਪਾਇਆ, ਵੱਡਾ ਪਾਇਆ।
ਪੌੜੀ ਸੇ ਪੀਤੀ ਸੰਤੋਖੀ, ਜਿਨ ਸਤਿਗੁਰ ਸੱਚ ਧਿਆਇਆ। ਉਹਨੇ ਮੰਦੇ ਪੈਰ ਨ ਰਖਿਓ, ਕਰ ਸੋ ਕੇ ਧਰਮ ਕਮਾਇਆ। ਉਹਨੇ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਤੂੰ ਬਖਸ਼ਿਸ਼ ਅਕਲਾ ਨਿਤ ਦੇਵੇਂ ਚੜੇ ਸਵਾਇਆ। ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ।
ਗੁਰ ਅੰਮ੍ਰਿਤ ਭਿੰਨੀ ਦੇ ਗੁਰੀ,
ਅੰਮ੍ਰਿਤ ਗੁਰ ਕੇ ਰਾਮ ਰਾਜੇ,
ਜਿਨਾ ਗੁਰਬਾਣੀ ਮਨ ਭਾਈਆ।
ਅੰਮ੍ਰਿਤ ਛਕ ਛਕੇ,
ਗੁਰ ਤੁਠੈ ਹਰਿ ਪਾਇਆ।
ਚੂਕੇ ਧੱਕ ਧਕੇ,
ਹਰ ਜਨ ਹਰ ਹਰ ਹੋਇਆ। ਨਾਨਕ ਹਰਿ ਕੇ ਹਰਿ ਕੇ
ਸਲੋਕ ਮਹਲਾ ਪਹਿਲਾ। ਪੁਰਖਾਂ ਬਿਰਖਾਂ ਤੀਰਥਾਂ ਖੱਟਾਂ ਮੇਕਾ ਖੇਤਾਂ, ਦੀਪਾਂ ਲੋਆਂ ਮੰਡਲਾਂ, ਖੰਡਾ ਵਰਭੰਡਾ। ਅੰਡਜ ਜੇਰਜ ਉਪਜਾ, ਖਾਨੇ ਸੇਤੀਆਂ ਸੋ ਮਿਤ ਜਾਣੇ ਨਾਨਕਾ ਆਸਰਾ ਮੇਰਾ ਚੰਗਾ। ਨਾਨਕ ਜਤ ਉਪਾਇ ਕੈ ਸਮਾਲੇ ਸਭਨਾ, ਜਿਨ ਕਰਤੇ ਕਰਣਾ ਕੀਆ ਚਿੰਤਾ ਵੀ ਕਰਨੀ ਤਾ। ਸੋ ਕਰਤਾ ਚਿੰਤਾ ਕਰੈ ਜਿਨ ਉਪਾਇਆ ਜਗ, ਤਿਸ ਜੋਹਾਰੀ ਸਵਸਤ ਤਿਸ ਤਿਸ ਦੀਬਾਨ ਅਭਗ। ਨਾਨਕ ਸਚੈ ਨਾਮ ਬਿਨ ਕਿਆ ਟਿੱਕਾ ਕਿਆ ਤਗ। ਮਹਲਾ ਪਹਿਲਾ।
ਲੱਖ ਨੇਕਾਂ ਚੰਗਿਆਈਆਂ, ਲੱਖ ਪੁੰਨਾ ਪ੍ਰਵਾਨ, ਲੱਖ ਤਪ ਉੱਪਰ ਤੀਰਥਾਂ ਸਹਿ ਜੋਗ ਬਿਮਾਨ, ਲੱਖ ਸੁਰਤਨ ਸਗਰਾਮ ਰਣ ਮੈਂ ਛੁਟੈ ਪ੍ਰਾਨ। ਲੱਖ ਸੁਰਤੀ ਲੱਖ ਗਿਆਨ ਧਿਆਨ ਪੜੀਏ ਪਾਠ ਪੁਰਾਨ। ਜਿਨ ਕਰਤੈ ਕਰਣਾ ਕੀਆ ਲਿਖਿਆ ਆਪ ਨ ਜਾਣ।
ਨਾਨਕ ਮਤੀ ਮਿੱਤਿਆ, ਨਾਨਕ ਮਤੀ ਮਿੱਤਿਆ, ਕਰਮ ਸੱਚਾ ਨੀਸਾਨ। ਪੌੜੀ। ਸੱਚਾ ਸਾਹਿਬ ਏਕ ਤੂੰ, ਜਿਨ ਸਚੋ ਸੱਚ ਵਰਤਾਇਆ, ਜਿਸ ਤੂੰ ਦੇ ਤਿਸ ਮਿਲੈ ਸੱਚ,
ਤਾਂ ਤਿਨ ਦੀ ਸੱਚ ਕਮਾਇਆ ਸੱਚ ਮਿਲੇ। ਜਿਨ ਕੈ ਹਿਰਦੈ ਸੱਚ ਵਸਾਇਆ, ਮੂਰਖ ਸੱਚ ਨ ਜਾਣੈ। ਮਨ ਮੁਖੀ ਜਨਮ ਗਵਾਇਆ, ਵਿੱਚ
ਮਨਮੁਖੀ ਜਨਮ ਗਵਾਇਆ, ਵਿੱਚ ਦੁਨੀਆ ਕਾਹੇ ਆਇਆ, ਕਾਹੇ ਆਇਆ।
ਕਾਹੇ ਆਇਆ।
ਪੌੜੀ ਸੱਚਾ ਸਾਹਿਬ ਏਕ ਤੂੰ, ਜਿਨ ਸੱਚੋ ਸੱਚ ਵਰਤਾਇਆ। ਜਿਸ ਤੂੰ ਦੇ ਤਿਸ ਮਿਲੈ ਸੱਚ, ਤਾਂ ਤਿਨ ਹੀ ਸੱਚ ਕਮਾਇਆ। ਸਤਿਗੁਰ ਮਿਲਿਆ ਸੱਚ ਪਾਇਆ, ਜਿਨ ਕੈ ਹਿਰਦੈ ਸੱਚ ਵਸਾਇਆ। ਮੂਰਖ ਸੱਚ ਨਾ ਜਾਣਨੀ, ਮਨਮੁਖੀ ਜਨਮ ਗਵਾਇਆ। ਵਿੱਚ ਦੁਨੀਆ ਕਾਹੇ ਆਇਆ, ਵਿੱਚ ਦੁਨੀਆ ਕਾਹੇ ਆਇਆ।
ਹਰ ਜੁਗ ਜੁਗ ਭਗਤ ਉਪਾਵੈ,
ਪੈਜ ਰਖ ਨ ਆਇਆ ਰਾਖਸ ਦੁਸ਼ਟ ਹਰ ਮਾਰਿਆ।
ਆਇਆ ਰਾਮ ਰਾਜੇ ਹਰ ਰਾਮ।
ਪ੍ਰਹਿਲਾਦ
ਕਰਾਇਆ
ਹੰਕਾਰਿਆਂ ਨਿੰਦਕਾਂ ਤੇ ਕਰੇ। ਨਾਮ ਨੇ ਮੁਖ ਲਾਇਆ, ਜਨ ਨਾਨਕ ਐਸਾ ਹਰਿ ਸੇਵਿਆ।
ਹੱਥ ਲਏ ਜੀ ਛੁਡਾਏ, ਜਨ ਨਾਨਕ ਐਸਾ ਹਰਿ ਸੇਵਿਆ।
ਸਲੋਕ ਮਹਲਾ ਪਹਿਲਾ। ਆਪੇ ਭਾਂਡੇ ਸਾਜੀਐ ਆਪੇ ਪੂਰਨ ਦੇ। ਇਕ ਨੀ ਦੁੱਧ ਸਮਾਈਐ ਇਕ ਚੁੱਲ੍ਹੇ ਰਹਿਣ ਚੜੇ। ਇਕ ਨਿਹਾਲੀ ਪੈਸਵਨ ਕਿਉ ਪਰੈਣ ਖੜੇ। ਤਿਨਾ ਸਵਾਰੇ ਨਾਨਕਾ, ਜਿਨ ਕੋ ਨਦਰ ਕਰੇ। ਮਹਲਾ ਦੂਜਾ।
ਆਪੇ ਸਾਜੇ ਕਰੇ ਆਪ, ਜਾਇ ਪੇ ਰਖੇ ਆਪ। ਤਿਸ ਵਿੱਚ ਜੰਤ ਉਪਾਇ ਕੈ ਦੇਖੈ ਥਾਪ ਨ ਥਾਪ। ਕਿਸ ਨੂੰ ਕਹੀਐ ਨਾਨਕਾ, ਸਭ ਕਿਛ ਆਪੇ ਆਪ। ਪੌੜੀ ਵੱਡੇ ਕਿਆ ਵਡਿਆਈਆਂ
ਕਿਛ ਕਹਿਣਾ ਕਹਿਨ ਨ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆ।
ਰਿਜਕ ਸਮਾਏ ਸਾਈ ਕਾਰ
ਕਮਾਵਨੀ ਤੁਰ ਛੋੜੇ ਤਿਨੈ ਪਾਏ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ।
ਸੋ
ਸੋ ਕਰੇ ਜਿਤ ਸਿਰ ਜਾਏ, ਰਜਾਏ ਰਜਾਏ ਸੁਧ। Waheguru ji ਕਾ ਖਾਲਸਾ, Waheguru ji ਕੀ ਫਤਿਹ। Waheguru ji ਕਾ ਖਾਲਸਾ, Waheguru ji ਕੀ ਫਤਿਹ। Waheguru ji ਕੀ ਫਤਿਹ। Waheguru ji ਕੀ ਫਤਿਹ।
ਪੌੜੀ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿ ਨਾ ਜਾਏ। ਸੋ ਕਰਤਾ ਕਾਦਰ ਕੀਂਦੇ ਜੀਆ ਰਿਜ਼ਕ ਸੁਭਾਏ। ਸਾਈ ਕਾਰ ਕਮਾਵਣੀ ਤੁਰ ਸੋਝੀ ਤਿਨੈ ਪਾਏ। ਨਾਨਕ ਏਕੀ ਬਾਹਰੀ ਹੋਰ ਦੂਜੀ ਨਹੀਂ ਜਾਏ। ਸੋ ਕਰੇ ਜਿਤ ਸਿਰ ਜਾਏ, ਸੋ ਕਰੇ ਜਿਤ ਸਿਰ ਜਾਏ ਤੁਧ।